ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਆਪਣੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਸਭ ਤੋਂ ਜਿਹੜਾ ਮੁੱਖ ਧੰਦਾ ਜਿਹੜਾ ਵੱਡੇ ਪੱਧਰ ਤੇ ਕੀਤਾ ਜਾ ਰਿਹਾ, ਉਹ ਖੇਤੀਬਾੜੀ ਦਾ ਧੰਦਾ, ਐਗਰੀਕਲਚਰ ਦਾ ਧੰਦਾ ਗਾ। ਇਸ ਦੇ ਨਾਲ ਹੀ ਜਿਹੜੇ ਕਿਸਾਨ ਖੇਤੀਬਾੜੀ ਕਰਦੇ ਨੇ, ਤਾਂ ਉਹ ਸਹਾਇਕ ਧੰਦੇ ਦੇ ਵਜੋਂ ਨਾਲ ਪਸ਼ੂ ਪਾਲਣ ਦਾ ਧੰਦਾ ਵੀ ਕਰਦੇ ਨੇ। ਤਾਂ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਖੇਤੀਬਾੜੀ ਆ, ਉਹਦੇ ਨਾਲ ਬਿਲਕੁਲ ਮਿਲਦਾ ਜੁਲਦਾ ਤੇ ਉਹਦੇ ਉੱਤੇ ਡਿਪੈਂਡ ਇੱਕ ਧੰਦਾ ਗਾ ਜਿਹੜਾ ਉਹ ਪਸ਼ੂ ਪਾਲਣ ਦਾ ਧੰਦਾ ਗਾ। ਤੇ ਇਸ ਧੰਦੇ ਦੇ ਨਾਲ ਕਿਸਾਨ ਆਪਣੇ ਰੋਜ਼ਾਨਾ ਦੇ ਜਿਹੜੇ ਉਹਦੇ ਖਰਚੇ ਨੇ, ਉਹਨਾਂ ਨੂੰ ਕੱਢ ਸਕਦਾ ਤੇ ਆਪਣੀ ਜ਼ਿੰਦਗੀ ਨੂੰ ਹੋਰ ਜ਼ਿਆਦਾ ਬਿਹਤਰ ਬਣਾ ਸਕਦਾ ਗਾ। ਜਿਹੜਾ ਪਸ਼ੂ ਪਾਲਣ ਦਾ ਧੰਦਾ, ਇਸ ਨਾਲ ਹੀ ਰਿਲੇਟਡ ਅੱਜ ਆਪਾਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆ ਤੇ ਉਮੀਦ ਹੈ ਵੀ ਤੁਹਾਨੂੰ ਇਹ ਪਸੰਦ ਆਵੇਗੀ। ਤਾਂ ਦੋਸਤੋ, ਇਹ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ, ਤਾਂ ਜੋ ਤੁਹਾਨੂੰ ਪੂਰੀ ਕਹਾਣੀ ਜਾਂ ਪੂਰੀ ਵੀਡੀਓ ਸਮਝ ਆ ਜਾਵੇ। ਹਾਂਜੀ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਹਾਂਜੀ ਦੋਸਤੋ, ਜਿਹੜੀ ਅੱਜ ਦੀ ਆਪਣੀ ਵੀਡੀਓ ਉਹ ਪਸ਼ੂ ਪਾਲਣ ਲੋਨ ਯੋਜਨਾ ਦੇ ਉੱਤੇ ਆ ਵੀ ਜੇਕਰ ਕਿਸੇ ਕਿਸਾਨ ਨੂੰ ਪਸ਼ੂ ਪਾਲਣ ਦੇ ਲਈ ਕੋਈ ਲੋਨ ਵਗੈਰਾ ਦੀ ਜ਼ਰੂਰਤ ਆ, ਜਾਂ ਫਿਰ ਉਹ ਪਸ਼ੂ ਪਾਲਣ ਦੇ ਧੰਦੇ ਨੂੰ ਪੂਰਾ ਵੱਡੇ ਪੱਧਰ ਤੇ ਕਰਨਾ ਚਾਹੁੰਦਾ ਗਾ ਤੇ ਇਸ ਤੋਂ ਮੁਨਾਫਾ ਕਮਾਉਣਾ ਚਾਹੁੰਦਾ ਗਾ, ਤਾਂ ਉਹਨਾਂ ਲਈ ਇਹ ਵੀਡੀਓ ਆਪਾਂ ਅੱਜ ਲੈ ਕੇ ਆਏ ਆ। ਤਾਂ ਸਭ ਤੋਂ ਪਹਿਲਾਂ ਦੋਸਤੋ, ਇਹ ਪਸ਼ੂ ਪਾਲਣ ਲੋਨ ਯੋਜਨਾ ਕੀ ਆ? ਇਹ ਯੋਜਨਾ ਨੂੰ ਲਿਆਉਣ ਦਾ ਸਰਕਾਰ ਦਾ ਮਕਸਦ ਆ ਵੀ ਜਿਹੜੇ ਛੋਟੇ ਕਿਸਾਨ ਨੇ ਜਾਂ ਕੋਈ ਉਦਮੀ ਲੋਕ ਨੇ ਉਹ, ਜਾਂ ਫਿਰ ਜਿਹੜੇ ਸੈਲਫ ਹੈਲਪ ਗਰੁੱਪ ਦੇ ਵਿੱਚ ਜਿਹੜੇ ਲੋਕ ਆਉਂਦੇ ਨੇ, ਉਹਨਾਂ ਵਾਸਤੇ ਇਹ ਲੋਨ ਯੋਜਨਾ ਗੀ, ਤਾਂ ਜੋ ਉਹ ਗਵਰਨਮੈਂਟ ਤੋਂ ਜਾਂ ਫਿਰ ਬੈਂਕ ਤੋਂ ਲੋਨ ਲੈ ਕੇ ਆਪਣਾ ਇੱਕ ਧੰਦਾ ਸਟਾਰਟ ਕਰ ਸਕਣ ਤੇ ਉਸ ਤੋਂ ਕਮਾਈ ਕਰ ਸਕਣ ਤੇ ਉਹਨਾਂ ਨੂੰ ਰੁਜ਼ਗਾਰ ਮਿਲੇ। ਤਾਂ ਇਸ ਪਸ਼ੂ ਜਿਹੜੀ ਪਸ਼ੂ ਪਾਲਣ ਲੋਨ ਯੋਜਨਾ ਗੀ, ਮੇਨ ਇਹਦਾ ਮਕਸਦ ਇਹੀ ਹੈਗਾ। ਇਸ ਤੋਂ ਬਾਅਦ ਦੋਸਤੋ ਵੀ ਇਹ ਯੋਜਨਾ ਦੇ ਕੀ ਕੀ ਲਾਭ ਨੇ, ਤਾਂ ਹੁਣ ਆਪਾਂ ਇਸ ਯੋਜਨਾ ਦੇ ਲਾਭਾਂ ਬਾਰੇ ਤੁਹਾਨੂੰ ਸਮਝਾਵਾਂਗੇ। ਸਭ ਤੋਂ ਪਹਿਲਾਂ ਦੋਸਤੋ, ਇਸ ਯੋਜਨਾ ਦੇ ਤਹਿਤ ਆਪਾਂ ਮੁਰਗੀ ਪਾਲਣ, ਮੱਝ ਗਾਂ ਪਾਲਣ, ਬੱਕਰੀ ਪਾਲਣ ਜਾਂ ਪੈਗ ਫਾਰਮਿੰਗ, ਇਹੋ ਜਿਹੇ ਧੰਦੇ ਸਟਾਰਟ ਕਰ ਸਕਦੇ ਹਾਂ ਜਾਂ ਇਹੋ ਜਿਹੇ ਧੰਦੇ ਆਪਾਂ ਚਲਾ ਸਕਦੇ ਹਾਂ। ਉਹ ਆਪਣੇ ਅਕੋਰਡਿੰਗ ਆ ਵੀ ਆਪਾਂ ਕਿਹੜਾ ਧੰਦਾ ਇਸ ਦੇ ਤਹਿਤ ਇਹ ਲੋਨ ਲੈ ਕੇ ਆਪਾਂ ਕਿਹੜਾ ਧੰਦਾ ਸ਼ੁਰੂ ਕਰਨਾ ਚਾਹੁੰਦੇ ਹਾਂ। ਦੂਸਰਾ ਦੋਸਤੋ, ਇਸ ਦੇ ਵਿੱਚ ਜਿਹੜੀ ਵਿਆਜ ਦੀ ਦਰ ਆ ਉਹ ਸੱਤ ਪਰਸੈਂਟ।
ਵਿਆਜ ਦੀ ਦਰ ਆਪਾਂ ਨੂੰ ਇਸ ਲੋਨ ਦੇ ਉੱਤੇ ਆਪਾਂ ਨੂੰ ਵਿਆਜ ਦਾ ਭੁਗਤਾਨ ਕਰਨਾ ਪਊਗਾ, ਜਿਸ ਦੇ ਵਿੱਚ ਤਿੰਨ ਪਰਸੈਂਟ ਗਵਰਨਮੈਂਟ ਸਬਸਿਡੀ ਦੇਊਗੀ ਤੇ ਆਪਾਂ ਨੂੰ ਫਿਰ ਚਾਰ ਪਰਸੈਂਟ ਹੀ ਵਿਆਜ ਦਾ ਭੁਗਤਾਨ ਕਰਨਾ ਪਊਗਾ। ਮਤਲਬ ਕਿ ਬਹੁਤ ਹੀ ਸਸਤਾ ਲੋਨ ਹੈ ਇਹ, ਇੱਕ ਫ੍ਰੀ ਦੇ ਵਾਂਗੂ ਹੀ ਲੋਨ ਹੈਗਾ। ਮਤਲਬ ਕਿ ਚਾਰ ਪਰਸੈਂਟ ਤੇ ਅੱਜ ਕੱਲ੍ਹ ਪੈਸਾ ਕਿਤੇ ਨਹੀਂ ਮਿਲਦਾ, ਤਾਂ ਇਸ ਯੋਜਨਾ ਦੇ ਤਹਿਤ ਚਾਰ ਪਰਸੈਂਟ ਤੇ ਆਪਾਂ ਨੂੰ ਪੈਸਾ ਗਵਰਨਮੈਂਟ ਦੇ ਰਹੀ ਹੈ। ਇਸ ਤੋਂ ਬਾਅਦ ਆ ਦੋਸਤੋ ਵੀ ਇਸ ਦੇ ਵਿੱਚ ਪੱਚੀ ਤੋਂ ਤੇਤੀ ਪਰਸੈਂਟ ਤੱਕ ਸਬਸਿਡੀ ਵੀ ਆਪਾਂ ਨੂੰ ਮਿਲ ਜਾਂਦੀ ਹੈ, ਜੇਕਰ ਆਪਾਂ ਆਪਣੇ ਲੋਨ ਦਾ ਭੁਗਤਾਨ ਸਹੀ ਤਰੀਕੇ ਨਾਲ ਕਰਦੇ ਰਹੀਏ ਤਾਂ ਪੱਚੀ ਤੋਂ ਲੈ ਕੇ ਤੇਤੀ ਪਰਸੈਂਟ ਤੱਕ ਦੀ ਸਬਸਿਡੀ ਹੈ ਜਿਹੜੀ, ਉਹ ਵੀ ਆਪਾਂ ਨੂੰ ਗਵਰਨਮੈਂਟ ਬੰਨੀਓਂ ਦਿੱਤੀ ਜਾਂਦੀ ਆ ਇਸ ਲੋਨ ਦੇ ਤਹਿਤ। ਤਾਂ ਇਹ ਵੀ ਇਸ ਦਾ ਬਹੁਤ ਵੱਡਾ ਫਾਇਦਾ ਗਾ। ਇਸ ਤੋਂ ਬਾਅਦ ਆ ਦੋਸਤੋ ਵੀ ਜਿਹੜੀ ਲੋਨ ਦੀ ਰਾਸ਼ੀ ਆ, ਉਹ ਸਿੱਧੀ ਆਪਣੇ ਬੈਂਕ ਖਾਤੇ ਦੇ ਵਿੱਚ ਆਉਂਦੀ ਹੈ। ਇਹ ਵੀ ਇਸ ਲੋਨ ਦਾ ਇੱਕ ਫਾਇਦਾ ਗਾ। ਤੇ ਆਸਾਨ ਤੇ ਤੇਜ਼ ਪ੍ਰਕਿਰਿਆ ਹੈਗੀ, ਮਤਲਬ ਕਿ ਬਹੁਤ ਜ਼ਿਆਦਾ ਵੱਡੀ ਕਾਰਵਾਈ ਇਹਦੇ ਵਿੱਚ ਨਹੀਂ, ਥੋੜੀ ਜਿਹੀ ਕਾਰਵਾਈ ਆ ਜਿਸ ਨੂੰ ਆਪਾਂ ਪੂਰੀ ਕਰਕੇ ਲੋਨ ਲੈ ਸਕਦੇ ਹਾਂ। ਇਸ ਤੋਂ ਬਾਅਦ ਦੋਸਤੋ ਵੀ ਰੁਜ਼ਗਾਰ ਦਾ ਇੱਕ ਮੌਕਾ ਗਾ। ਜਿਸ ਤਰ੍ਹਾਂ ਕੋਈ ਆਪਣਾ ਖੇਤੀਬਾੜੀ ਕਰ ਰਿਹਾ ਤਾਂ ਉਹ ਆਪਣਾ ਨਾਲ ਇਹ ਧੰਦਾ ਅਪਣਾ ਕੇ ਆਪਣੇ ਹੋਰ ਆਮਦਨ ਵਧਾ ਸਕਦਾ ਤੇ ਆਪਣੇ ਰੁਜ਼ਗਾਰ ਦੇ ਵਿੱਚ ਹੋਰ ਜ਼ਿਆਦਾ ਵਾਧਾ ਕਰ ਸਕਦਾ ਹੈ। ਇਸ ਤੋਂ ਬਾਅਦ ਦੋਸਤੋ, ਇਸ ਲੋਨ ਨੂੰ ਲੈਣ ਦੇ ਲਈ ਐਲੀਜੀਬਿਲਟੀ ਜਾਂ ਯੋਗਤਾ ਕੀ ਹੋਣੀ ਚਾਹੀਦੀ ਹੈ? ਸਭ ਤੋਂ ਪਹਿਲਾਂ ਦੋਸਤੋ, ਭਾਰਤ ਦਾ ਨਾਗਰਿਕ, ਇੰਡੀਅਨ ਸਿਟੀਜ਼ਨਸ਼ਿਪ ਹੋਣੀ ਚਾਹੀਦੀ ਹੈ ਉਹਦੇ ਕੋਲ। ਦੂਸਰਾ, ਅਠਾਰਾਂ ਤੋਂ ਲੈ ਕੇ ਪੈਂਹਠ ਸਾਲ ਦੀ ਵਿੱਚ ਉਹਦੀ ਉਮਰ ਹੋਣੀ ਚਾਹੀਦੀ ਹੈ। ਤੇ ਤੀਸਰਾ ਦੋਸਤੋ, ਪੇਂਡੂ ਉਦਮੀ ਕਿਸਾਨ ਹੋਵੇ ਜਾਂ ਸੈਲਫ ਹੈਲਪ ਗਰੁੱਪ ਦਾ ਕੋਈ ਨੁਮਾਇੰਦਾ ਹੋਣਾ ਚਾਹੀਦਾ ਗਾ। ਇਸ ਤੋਂ ਬਾਅਦ ਦੋਸਤੋ ਵੀ ਉਹਦੇ ਕੋਲ ਜ਼ਮੀਨ ਹੋਣੀ ਜ਼ਰੂਰੀ ਆ ਤੇ ਉਹਦਾ ਜਿਹੜਾ ਕ੍ਰੈਡਿਟ ਸਕੋਰ ਆ ਉਹ ਵੀ ਸਹੀ ਹੋਵੇ, ਤਾਂ ਕਰਕੇ ਆਪਣਾ ਜਿਹੜਾ ਆਪਾਂ ਲੋਨ ਵਾਸਤੇ ਐਲੀਜੀਬਲ ਹੋਵਾਂਗੇ। ਤੇ ਬਾਕੀ ਕੋਈ ਆਪਣੇ ਉੱਤੇ ਪਹਿਲਾਂ ਦਾ ਕੋਈ ਹੋਰ ਕੋਈ ਲੋਨ ਦਾ ਬਕਾਇਆ ਵਗੈਰਾ ਨਹੀਂ ਹੋਣਾ ਚਾਹੀਦਾ, ਤਾਂ ਜੋ ਆਪਾਂ ਨੂੰ ਲੋਨ ਲੈਣ ਦੇ ਵਿੱਚ ਕੋਈ ਦਿੱਕਤ ਆਵੇ। ਤਾਂ ਇਹ ਮਤਲਬ ਕਿ ਐਲੀਜੀਬਿਲਟੀ ਆ, ਯੋਗਤਾ ਗੀ ਇਹ ਲੋਨ ਲੈਣ ਵਾਸਤੇ। ਇਸ ਤੋਂ ਬਾਅਦ ਦੋਸਤੋ, ਆਪਾਂ ਇਹਦੇ ਵਿੱਚ ਗੱਲ ਕਰਦੇ ਹਾਂ ਵਿਆਜ ਦੀ ਦਰ, ਕਿੰਨੀ ਰਕਮ ਦਾ ਆਪਾਂ ਨੂੰ ਲੋਨ ਮਿਲੂਗਾ ਤੇ ਆਪਾਂ ਨੂੰ ਗਾਰੰਟੀ ਕੀ ਦੇਣੀ ਪਊਗੀ, ਇਸ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਵੀ ਸੱਤ ਪਰਸੈਂਟ ਵਿਆਜ ਇਹਦੇ ਉੱਤੇ ਲੱਗੂਗਾ, ਤਿੰਨ ਪਰਸੈਂਟ ਗਵਰਨਮੈਂਟ ਸਬਸਿਡੀ ਦੇ ਉੱਤੇ, ਚਾਰ ਪਰਸੈਂਟ ਆਪਾਂ ਵਿਆਜ ਹੀ ਭਰਨਾਗਾ। ਪਰ ਇਹ ਵਿਆਜ ਚਾਰ ਪਰਸੈਂਟ ਆਪਾਂ ਨੂੰ ਤਾਂ ਮਿਲੂਗਾ ਇਹਦਾ ਫਾਇਦਾ, ਜੇਕਰ ਆਪਾਂ ਇਹਦੀਆਂ ਕਿਸ਼ਤਾਂ ਨੇ ਜਾਂ ਫਿਰ ਇਹ ਲੋਨ ਹੈਗਾ ਸਹੀ ਟਾਈਮ ਤੇ ਭਰਦੇ ਰਹਾਂਗੇ। ਜੇਕਰ ਆਪਾਂ ਇਹ ਲੋਨ ਨੂੰ ਸਹੀ ਟਾਈਮ ਤੇ ਨਹੀਂ ਭਰਦੇ ਤਾਂ ਇਹ ਜਿਹੜਾ ਵਿਆਜ ਆ, ਤਿੰਨ ਪਰਸੈਂਟ ਸਬਸਿਡੀ ਤਾਂ ਮਿਲਣੀ ਛੱਡੋ, ਆਪਾਂ ਨੂੰ ਦਸ ਪਰਸੈਂਟ ਤੱਕ ਦਾ ਫਿਰ ਵਿਆਜ ਲੱਗੂਗਾ ਜੇਕਰ ਆਪਾਂ ਸਹੀ ਤਰੀਕੇ ਦੇ ਨਾਲ ਇਹ ਲੋਨ ਨੂੰ ਵਾਪਸ ਨਹੀਂ ਕਰਦੇ। ਤਾਂ ਇਸ ਤੋਂ ਬਾਅਦ ਦੋਸਤੋ ਵੀ ਇਸ ਲੋਨ ਦੇ ਵਿੱਚ ਕਿੰਨੇ ਰੁਪਇਆਂ ਤੱਕ ਆਪਾਂ ਨੂੰ ਰਕਮ ਆ ਜਿਹੜੀ ਕਿੰਨੀ ਮਿਲ ਸਕਦੀ ਹੈ, ਕਿੰਨਾ ਲੋਨ ਮਿਲ ਸਕਦਾ। ਤਾਂ ਇੱਕ ਲੱਖ ਸੱਠ ਹਜ਼ਾਰ ਰੁਪਏ ਤੋਂ ਲੈ ਕੇ ਤੇ ਇੱਕ ਲੱਖ ਸੱਠ ਹਜ਼ਾਰ ਤੋਂ ਲੈ ਕੇ ਆਪਾਂ ਇੱਕ ਕਰੋੜ ਤੱਕ ਰੁਪਏ ਤੱਕ ਦਾ ਵੀ ਇਸ ਯੋਜਨਾ ਦੇ ਤਹਿਤ ਆਪਾਂ ਨੂੰ ਜਿਹੜੀ ਰਕਮ ਆਗੀ ਲੋਨ ਦੀ ਉਹ ਮਿਲ ਸਕਦੀ ਹੈ। ਪਰ ਉਸ ਦੇ ਵਿੱਚ ਅਲੱਗ-ਅਲੱਗ ਕੰਡੀਸ਼ਨਾਂ ਨੇ, ਆਪਣਾ ਪ੍ਰੋਜੈਕਟ ਕਿੰਨਾ ਵੱਡਾ ਹੈਗਾ ਉਸ ਤੇ ਇਹ ਗੱਲ ਡਿਪੈਂਡ ਕਰਦੀ ਆ। ਤਾਂ ਵੈਸੇ ਇੱਕ ਲੱਖ ਸੱਠ ਹਜ਼ਾਰ ਰੁਪਏ ਤੱਕ ਆ ਜਿਹੜੀ ਗਰੰਟੀ, ਤਾਂ ਦੋਸਤੋ ਆਪਾਂ ਨੂੰ ਕਿਸੇ ਗਰੰਟੀ ਦੇਣ ਦੀ ਜ਼ਰੂਰਤ ਨਹੀਂ। ਜਿਸ ਮੇਰੇ ਕਿਸਾਨ ਭਾਈ ਦੀ ਮਤਲਬ ਕਿ ਲਿਮਟ ਬਣੀ ਹੋਈ ਆ ਤਾਂ ਉਸ ਦੇ ਨਾਲ ਹੀ ਇਹ ਲੋਨ ਲਿੰਕ ਹੋ ਜਾਂਦਾ। ਜੇਕਰ ਆਪਾਂ ਇੱਕ ਲੱਖ ਸੱਠ ਹਜ਼ਾਰ ਰੁਪਏ ਤੱਕ ਲੋਨ ਲੈਣਾ ਚਾਹੁੰਦੇ ਆ ਤਾਂ ਉਹ ਯੋਜਨਾ ਦੇ ਨਾਲ ਹੀ ਇਹ ਜਿਹੜਾ ਆਪਣਾ ਕਿਸਾਨ ਕ੍ਰੈਡਿਟ ਕਾਰਡ ਆ ਉਹਦੇ ਨਾਲ ਹੀ ਇਹ ਸਕੀਮ ਲਿੰਕ ਹੋ ਜਾਂਦੀ ਆ ਤੇ ਆਪਣਾ ਲੋਨ ਆਪਾਂ ਨੂੰ ਮਿਲ ਜਾਂਦਾ ਗਾ। ਪਰ ਇਸ ਲਈ ਆਪਾਂ ਨੂੰ ਕੋਈ ਗਾਰੰਟੀ ਦੇਣ ਦੀ ਜ਼ਰੂਰਤ ਨਹੀਂ, ਇੰਨੇ ਤੱਕ ਕੋਈ ਗਾਰੰਟੀ ਬੈਂਕ ਆਪਾਂ ਤੋਂ ਨਹੀਂ ਮੰਗੇਗਾ। ਇਸ ਤੋਂ ਬਾਅਦ ਦੋਸਤੋ ਜੇਕਰ ਆਪਾਂ ਇਸ ਤੋਂ ਜ਼ਿਆਦਾ ਦਾ ਲੋਨ ਲਵਾਂਗੇ ਤਾਂ ਉਹ ਆਪਣੇ ਲੋਨ ਦੇ ਹਿਸਾਬ ਦੇ ਨਾਲ ਆਪਾਂ ਨੂੰ ਗਾਰੰਟੀ ਦੇਣੀ ਪਊਗੀ। ਇਸ ਤੋਂ ਬਾਅਦ ਦੋਸਤੋ ਜੇਕਰ ਆਪਾਂ ਇੱਕ ਲੱਖ ਤੋਂ ਲੈ ਕੇ ਦਸ ਲੱਖ ਤੱਕ ਦਾ ਲੋਨ ਆ ਜਿਹੜਾ ਇਹ ਆਮ ਲੈ ਸਕਦੇ ਆ, ਪਰ ਇਹ ਲੋਨ ਤੁਹਾਨੂੰ ਮੈਂ ਦੱਸਿਆ ਵੀ ਇੱਕ ਕਰੋੜ ਰੁਪਏ ਤੱਕ ਵੀ ਮਿਲ ਜਾਂਦਾ। ਗੱਲ ਕਰ ਉਸ ਦੀ ਅਲੱਗ-ਅਲੱਗ ਕੰਡੀਸ਼ਨ ਆ, ਅਲੱਗ-ਅਲੱਗ ਪ੍ਰੋਜੈਕਟ ਦੇ ਹਿਸਾਬ ਦੇ ਨਾਲ ਆਪਣਾ ਲੋਨ ਆ ਜਿਹੜਾ ਅਪਰੂਵ ਹੋਊਗਾ। ਇਸ ਤੋਂ ਬਾਅਦ ਦੋਸਤੋ ਇਹਦੇ ਉੱਤੇ ਪੱਚੀ ਤੋਂ ਲੈ ਕੇ ਤੇਤੀ ਪਰਸੈਂਟ ਤੱਕ ਦੀ ਸਬਸਿਡੀ ਹੈ ਜਿਹੜੀ ਉਹ ਵੀ ਆਪਾਂ ਨੂੰ ਮਿਲ ਜਾਊਗੀ। ਗੱਲ ਇਹ ਸਬਸਿਡੀ ਦੇ ਲਈ ਆਪਾਂ ਤਾਂ ਹੀ ਯੋਗ ਹੋਵਾਂਗੇ ਜੇਕਰ ਆਪਾਂ ਆਪਣੇ ਲੋਨ ਨੂੰ ਸਹੀ ਤਰੀਕੇ ਨਾਲ ਤੇ ਸਹੀ ਟਾਈਮ ਤੇ ਭਰਾਂਗੇ। ਜੇਕਰ ਆਪਾਂ ਲੋਨ ਨੂੰ ਲੇਟ ਭਰਦੇ ਹਾਂ ਜਾਂ ਫਿਰ ਕੋਈ ਆਪਾਂ ਕਿਸ਼ਤਾਂ ਛੱਡ ਦਿੰਨੇ ਆ ਤਾਂ ਫਿਰ ਇਹ ਸਬਸਿਡੀ ਆਪਾਂ ਨੂੰ ਨਹੀਂ ਮਿਲੇਗੀ। ਇਸ ਤੋਂ ਬਾਅਦ ਦੋਸਤੋ ਵੀ ਕਿਸ ਪਸ਼ੂ ਦੇ ਲਈ ਕਿੰਨੇ ਰੁਪਏ ਆ ਜਿਹੜੇ ਉਹ ਗਵਰਨਮੈਂਟ ਨੇ ਲਿਮਟ ਰੱਖੀ ਹੋਈ ਆ, ਤਾਂ ਗਵਰਨਮੈਂਟ ਨੇ ਇੱਕ ਗਾਂ ਦੇ ਲਈ ਚਾਲੀ ਹਜ਼ਾਰ ਰੁਪਇਆ ਤੇ ਮੱਝ ਦੇ ਲਈ ਸੱਠ ਹਜ਼ਾਰ ਰੁਪਏ ਦੀ ਲਿਮਟ ਰੱਖੀ ਹੋਈ ਹੈ। ਵੀ ਇੱਕ ਗਾਂ ਦੇ ਮੁੱਲ ਆ ਜਿਹੜਾ ਸਰਕਾਰੀ ਉਹ ਚਾਲੀ ਹਜ਼ਾਰ ਰੁਪਇਆ ਮੰਨ ਕੇ ਚੱਲਦੇ ਆ ਤੇ ਮੱਝ ਦਾ ਸੱਠ ਹਜ਼ਾਰ ਰੁਪਇਆ ਮੰਨ ਕੇ ਚੱਲਦੇ ਆ। ਪਰ ਇਹ ਅੰਕੜੇ ਥੋੜੇ ਪੁਰਾਣੇ ਨੇ, ਹੋ ਸਕਦਾ ਹੁਣ ਨਵੇਂ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਬਾਅਦ ਇਹਦੇ ਵਿੱਚ ਜ਼ਿਆਦਾ ਇੰਪਰੂਵਮੈਂਟ ਹੋ ਗਈ ਹੋਵੇ, ਕਿਉਂਕਿ ਅੱਜ ਕੱਲ੍ਹ ਗਾਵਾਂ ਮੱਝਾਂ ਦੇ ਰੇਟ ਹੁਣ ਜ਼ਿਆਦਾ ਵੱਧ ਚੁੱਕੇ ਆ। ਤਾਂ ਸ਼ਾਇਦ ਇਹ ਲਿਮਟ ਜਿਹੜੀ ਗਾਂ ਦੀ ਆ ਉਹ ਸੱਠ ਹਜ਼ਾਰ ਤੇ ਮੱਝ ਦੀ ਅੱਸੀ ਤੋਂ ਨੱਬੇ ਹਜ਼ਾਰ ਰੁਪਏ ਦੇ ਵਿੱਚ ਇਹ ਸਾਲ ਦੇ ਵਿੱਚ ਹੋ ਜਾਊ। ਇਹ ਆਪਾਂ ਨੂੰ ਬੈਂਕ ਦੇ ਕੋਲੋਂ ਜਾ ਕੇ ਕਲੈਰੀਫਿਕੇਸ਼ਨ ਆਪਾਂ ਲੈ ਸਕਦੇ ਹਾਂ ਵੀ ਹੁਣ ਲਿਮਟ ਕਿੰਨੀ ਚੱਲ ਰਹੀ ਹੈ। ਇਸ ਤੋਂ ਬਾਅਦ ਆ ਦੋਸਤੋ ਵੀ ਇਹ ਲੋਨ ਆ ਜਿਹੜਾ ਉਹ ਭਰਨ ਦਾ ਸਮਾਂ ਕੀ ਆਪਾਂ ਨੂੰ ਮਿਲੂਗਾ, ਤਾਂ ਆਪਾਂ ਤਿੰਨ ਤੋਂ ਲੈ ਕੇ ਸੱਤ ਸਾਲਾਂ ਦੇ ਵਿੱਚ ਇਹ ਲੋਨ ਭਰ ਸਕਦੇ ਆ। ਤਾਂ ਇੰਨਾ ਆਪਾਂ ਨੂੰ ਸੱਤ ਸਾਲਾਂ ਤੱਕ ਦਾ ਸਮਾਂ ਬੈਂਕ ਵੱਲੋਂ ਦਿੱਤਾ ਜਾਂਦਾ ਹੈ ਲੋਨ ਨੂੰ ਕਲੀਅਰ ਕਰਨ ਵਾਸਤੇ।
ਉਸ ਤੋਂ ਬਾਅਦ ਜੇ ਆਪਾਂ ਇਹਨੂੰ ਜਲਦੀ ਭਰ ਦਿੰਨੇ ਆ ਤਾਂ ਆਪਾਂ ਦੁਬਾਰਾ ਵੀ ਲੋਨ ਕਰਵਾ ਸਕਦੇ ਆ ਤੇ ਆਪਾਂ ਵੱਡੇ ਪੱਧਰ ਤੇ ਵੀ ਕੰਮ ਸਟਾਰਟ ਕਰ ਸਕਦੇ ਹਾਂ। ਉਮੀਦ ਆ ਵੀ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ ਤੇ ਅੱਗੇ ਲਈ ਆਪਣੀਆਂ ਆਉਣ ਵਾਲੀਆਂ ਵੀਡੀਓ ਨੂੰ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਤੁਹਾਨੂੰ ਜੋ ਆਪਾਂ ਨਵੀਂ ਨਵੀਂ ਜਾਣਕਾਰੀ ਦੀਆਂ ਅੱਗੇ ਵੀਡੀਓ ਆਪਣੀਆਂ ਆਉਣਗੀਆਂ, ਉਹਨਾਂ ਦੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਤਾਂ ਸਾਰੇ ਦੋਸਤਾਂ ਦਾ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ। ਤਾਂ ਦੋਸਤੋ, ਆਪਾਂ ਮਿਲਦੇ ਆਂ ਫਿਰ ਅਗਲੀ ਵੀਡੀਓ ਦੇ ਵਿੱਚ ਕੋਈ ਨਵੀਂ ਜਾਣਕਾਰੀ ਲੈ ਕੇ। ਤਬ ਤੱਕ ਲਈ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਦੋਸਤੋ।